ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਅੱਜ ਦੀ ਜੋ ਵੀਡੀਓ ਹੈ ਇਹ ਕੱਲ੍ਹ ਦੀ ਵੀਡੀਓ ਦੀ ਲਗਾਤਾਰਤਾ 'ਚ ਹੈ। ਕੱਲ੍ਹ ਦੀ ਵੀਡੀਓ ਜੇ ਤੁਸੀਂ ਪਿੱਛੇ ਜਾ ਕੇ ਦੇਖੋ, ਉਦੋਂ ਮੈਂ ਕਿਹਾ ਸੀ ਕਿ ਕੀ ਗਿਆਨੀ ਹਰਪ੍ਰੀਤ ਸਿੰਘ ਨੂੰ ਡਰਾਇਆ ਜਾ ਰਿਹਾ ਹੈ। ਕਿਉਂ ਡਰਾ ਰਹੇ ਨੇ? ਕਿਉਂਕਿ ਉਹਨਾਂ ਤੇ ਦਬਾਅ ਪਾਇਆ ਜਾ ਰਿਹਾ ਹੈ ਕਿ ਜਿਹੜਾ ਦੋ ਦਸੰਬਰ ਨੂੰ ਫੈਸਲਾ ਹੋਇਆ ਸੀ, ਜੋ ਹੁਕਮ ਸੁਣਾਏ ਗਏ ਸੀ, ਉਹਨਾਂ ਨੂੰ ਬਦਲਾਉਣ ਦੇ ਲਈ, ਉਹਨਾਂ ਨੂੰ ਰਿਵਰਟ ਕਰਨ ਦੇ ਲਈ ਜੇ ਕੋਈ ਮੀਟਿੰਗ ਹੁੰਦੀ ਹੈ, ਉਹਨਾਂ ਨੇ ਕਿਹਾ ਸੀ ਨਾ ਕਿ ਮੈਂ ਕਹਿਤਾ ਸੀ ਜਿਹੜੇ ਲੋਕ ਮੇਰੇ ਕੋਲ ਆਏ ਸੀ, ਜੇ ਤੁਸੀਂ ਮੈਨੂੰ ਕਹੋਗੇ ਕਿ ਮੈਂ ਉਸ ਮੀਟਿੰਗ ਦਾ ਹਿੱਸਾ ਨਹੀਂ ਬਣਨਾ, ਮੈਂ ਪਾਪਾਂ ਦਾ ਜਿਹੜਾ ਹੈ ਭਾਗੀ ਨਹੀਂ ਬਣਨਾ, ਐਸੀ ਗੱਲ ਉਹਨਾਂ ਨੇ ਕਹੀ ਸੀ। ਹੋਰ ਬਹੁਤ ਸਾਰੀਆਂ ਗੱਲਾਂ ਕਹੀਆਂ ਸੀ। ਇੱਕ ਤਾਂ ਆਹ ਵੀ ਇਲਜ਼ਾਮ ਲਾਤਾ ਸੀ ਕਿ ਪੈਨ ਡਰਾਈਵ ਜਿਹੜੀ ਹੈ, ਜਿਹਦੇ ਚੋਂ ਸਤਾਈ ਸਕਿੰਟ ਦੀ ਜਿਹੜੀ ਵਿਰਸਾ ਸਿੰਘ ਵਲਟੋਹਾ ਨੇ ਜਿਹੜੀ ਕਲਿੱਪ ਕੱਢ ਕੇ ਪਾਈ ਸੀ, ਜਿਹਦੇ 'ਚ ਇਹ ਗਾਲ ਕੱਢਦੇ ਨਜ਼ਰ ਆਉਂਦੇ ਨੇ ਜਾਂ ਸਾਲਿਓ ਕਹਿੰਦੇ ਨਜ਼ਰ ਆਉਂਦੇ ਨੇ ਜਾਂ ਤਲਖੀ 'ਚ ਨੇ, ਤੇ ਉਹ ਉਹ ਕਹਿੰਦੇ ਵੀ ਮੈਂ ਤਾਂ ਸਾਰੇ ਕਿਤੇ ਡਿਲੀਟ ਕਰਤੀ ਸੀ, ਸਿਰਫ ਇੱਕੋ ਹੀ ਸੀ ਪੈਨ ਡਰਾਈਵ ਗਿਆਨੀ ਰਘਬੀਰ ਸਿੰਘ ਕੋਲ। ਉਹ ਵੀ ਤਾਂ ਇੱਕ ਵੱਡਾ ਇਲਜ਼ਾਮ ਹੈ ਕਿ ਲੀਕੇਜ ਜਿਹੜੀ ਹੈ ਇਹ ਅਕਾਲ ਤਖਤ ਦੇ ਜਥੇਦਾਰ ਵੱਲੋਂ ਹੋਈ ਹੈ, ਕਿੱਥੋਂ ਹੋਈ ਹੈ। ਬਹੁਤ ਸਾਰੀਆਂ ਗੱਲਾਂ ਸੀ ਜਿਹੜੀਆਂ ਉਹ ਕੱਲ੍ਹ ਦੀ ਵੀਡੀਓ 'ਚ ਸੀ, ਲੇਕਿਨ ਉਸ ਤੋਂ ਉਸ ਵੇਲੇ ਇੱਕ ਗੱਲ ਸਮਝ ਆ ਗਈ ਸੀ ਕਿ ਉਹ 'ਤੇ ਕਾਰਵਾਈ ਹੋਵੇਗੀ, ਇਹਨਾਂ ਤੇ ਇਹਨਾਂ ਦੀ ਛੁੱਟੀ ਹੋਣੀ ਤੈਅ ਲੱਗਦੀ ਸੀ। ਇਹਨਾਂ ਨੂੰ ਵੀ ਪਤਾ ਸੀ ਤੇ ਦੇਖ ਆਪਾਂ ਵੀ ਰਹੇ ਸੀ ਵੀ ਕੁਛ ਨਾ ਕੁਛ ਤਾਂ ਚੱਲ ਰਿਹਾ ਹੈ। ਇਹ ਜਿਹੜਾ ਹੈ ਪੰਥਕ ਸਫਾਂ ਦੇ ਵਿੱਚ, ਖਾਸ ਤੌਰ ਤੇ ਅਕਾਲੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੁਛ ਕੀਤਾ ਜਾ ਰਿਹਾ ਹੈ। ਕੀ ਕੀਤਾ ਜਾ ਰਿਹਾ ਪਹਿਲਾਂ ਉਹਦੇ ਬਾਰੇ ਦੱਸਾਂਗੇ ਤੇ ਫਿਰ ਉਹ 'ਤੇ ਟਿੱਪਣੀ ਕਰਾਂਗੇ। ਲੇਕਿਨ ਉਸ ਤੋਂ ਪਹਿਲਾਂ ਪਿਆਰੇ ਦਰਸ਼ਕੋ, ਫਿਰ ਉਹੀ ਅਪੀਲ ਕਿ ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਦੇਖੋ, ਗੱਲ ਇਹ ਹੈ, ਸ਼ੁਰੂਆਤ ਆਪਾਂ ਅੱਜ ਦੀ ਅੱਜ ਦੀ ਵੀਡੀਓ ਤੋਂ, ਬੈਕਗ੍ਰਾਉਂਡ ਮੈਂ ਨਹੀਂ ਦੱਸੂ, ਫਿਰ ਗੱਲ ਲੰਬੀ ਹੋ ਜੂਗੀ। ਅੱਜ ਕੀ ਹੋਇਆ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸੱਦਾ ਪੱਤਰ ਦਿੱਤਾ ਆਪਣੇ ਜਿਹੜੇ ਸਾਰੇ ਅੰਤਰਿਮ ਕਮੇਟੀ ਦੇ ਮੈਂਬਰ ਸੀ ਕਿ ਇੱਕ ਹੰਗਾਮੀ ਮੀਟਿੰਗ ਬੁਲਾਈ ਜਾ ਰਹੀ ਹੈ, ਜਿਹਦਾ ਏਜੰਡਾ ਲਿਖਿਆ ਸੀ ਪੰਥਕ ਵਿਚਾਰਾਂ। ਹੋ ਗਈ, ਹੋਣੀ ਕਿੱਥੇ ਸੀ? ਦੇਗਸਰ ਸਾਹਿਬ ਕਟਾਣੇ ਤੇ ਸਮਰਾਲੇ ਦੇ ਕੋਲ ਹੈ ਕਟਾਣਾ, ਉੱਥੇ ਹੋਣੀ ਸੀ। ਤੇ ਉੱਥੇ ਮੀਟਿੰਗ ਹੋਈ, ਗਿਆਰਾਂ ਵਜੇ ਇਕੱਠੇ ਹੋਏ ਸਾਰੇ ਮੈਂਬਰ, ਤੇ ਉੱਥੇ ਜਿਹੜੇ ਪੰਥਕ ਵਿਚਾਰ ਹੋਈ ਉਹ ਤੁਹਾਡੇ ਸਾਹਮਣੇ ਹੈ। ਕੀ ਹੋਈ ਉੱਥੇ ਵਿਚਾਰ? ਉੱਥੇ ਕਿਹਾ ਗਿਆ ਕਿ ਗਿਆਨੀ ਹਰਪ੍ਰੀਤ ਸਿੰਘ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ, ਸਾਬਕਾ ਜਥੇਦਾਰ ਅਕਾਲ ਤਖਤ ਸਾਹਿਬ, ਜਿਨ੍ਹਾਂ ਨੇ ਦੋ ਦਸੰਬਰ ਨੂੰ ਬੜਾ ਬੇਬਾਕ ਹੋ ਕੇ ਇੱਕ ਭਾਸ਼ਣ ਦਿੱਤਾ ਸੀ ਅਕਾਲੀਆਂ ਬਾਰੇ, ਉਹ ਜਾਂ ਜਿਨ੍ਹਾਂ ਨੇ ਇਹ ਕਿਹਾ ਸੀ ਸੁਖਬੀਰ ਸਿੰਘ ਤੁਸੀਂ ਹਾਂ ਜਾਂ ਨਾ 'ਚ ਜਵਾਬ ਦੇਣਾ ਹੈ, ਤਾਂ ਉਹੀ ਜਥੇਦਾਰ ਜਿਹੜੇ ਨੇ ਉਹਨਾਂ ਦੇ ਮਾਮਲੇ ਦੇ ਵਿੱਚ ਇੱਕ ਸ਼ਿਕਾਇਤ ਹੋਈ ਹੈ। ਇਹ ਕਿਹਾ ਗਿਆ ਮੀਟਿੰਗ 'ਚ ਗੁਰਪ੍ਰੀਤ ਸਿੰਘ ਵੱਲੋਂ, ਜਿਹੜਾ ਕਿ ਉਹਨਾਂ ਦਾ ਸਾਬਕਾ ਸਾਢੂ ਹੈ, ਕੋਈ ਅਠਾਰਾਂ ਸਾਲ ਪੁਰਾਣੀ ਗੱਲ ਕਰਕੇ ਉਹਦੀ ਸ਼ਿਕਾਇਤ ਦੀ ਗੱਲ ਕੀਤੀ ਗਈ ਸੀ। ਸ਼ਿਕਾਇਤ ਇਹ ਸੀ ਕਿ ਇਹ ਗਿਆਨੀ ਹਰਪ੍ਰੀਤ ਸਿੰਘ ਦਾ ਉਹਦੀ ਪਤਨੀ ਜਾਣੀ ਆਪਣੀ ਸਾਲੀ ਨਾਲ ਨਜਾਇਜ਼ ਸੰਬੰਧ ਸੀ, ਉਹਨੇ ਇਹ ਇਲਜ਼ਾਮ ਲਾਏ ਸੀ। ਉਹ ਜਿਹੜੇ ਹੈ ਉਹ ਸ਼ਿਕਾਇਤ ਕਹਿੰਦੇ ਸਾਨੂੰ ਮਿਲੀ ਹੈ ਤੇ ਇੱਕ ਜਥੇਦਾਰ ਤੇ ਇਸ ਤਰ੍ਹਾਂ ਦਾ ਸੰਗੀਨ ਦੋਸ਼ ਲੱਗੇ ਤੇ ਉਹਦੀ ਪੜਤਾਲ ਜ਼ਰੂਰੀ ਹੈ। ਇਹ ਮੀਟਿੰਗ ਦੇ ਵਿੱਚ ਮਸਲਾ ਉਭਾਰਿਆ ਗਿਆ ਤੇ ਫਿਰ ਉਸ ਤੋਂ ਬਾਅਦ ਫੈਸਲਾ ਹੋਇਆ ਕਿ ਇੱਕ ਕਮੇਟੀ ਬਣਾਓ। ਕਮੇਟੀ ਬਣਾਈ ਗਈ ਜਿਹਦੇ ਵਿੱਚ ਰਘੂਵੀਰ ਸਿੰਘ ਵਿਰਕ, ਜਿਨ੍ਹਾਂ ਨੂੰ ਸੁਖਬੀਰ ਦੀਆਂ ਅੱਖਾਂ ਤੇ ਕੰਨ ਮੰਨਿਆ ਜਾਂਦਾ ਹੈ, ਜਿਨ੍ਹਾਂ ਕਰਕੇ ਕਿਰਨਜੋਤ ਕੌਰ ਇਹ ਕਹਿੰਦੇ ਸੁਣੇ ਗਏ ਕਿ ਇਹਨਾਂ ਕਾਰਨ ਅਸਰ ਹਰਿਆਣਾ ਕਮੇਟੀ ਬਣੀ ਹੈ, ਕਿਉਂਕਿ ਇਹ ਹਰਿਆਣਾ ਤੋਂ ਨੋਮੀਨੇਟ ਮੈਂਬਰ ਸੀ, ਇਹਨਾਂ ਦੀ ਉਹ ਚੱਲਦੀ ਹੁੰਦੀ ਸੀ ਕੋਈ ਵੀ ਜਥੇ ਕੋਈ ਵੀ ਪ੍ਰਧਾਨ ਹੋਵੇ, ਜਿਹਨੀ ਸੁਖਬੀਰ ਦਾ ਫੈਸਲਾ ਕੰਨਾਂ 'ਚ ਹੀ ਸੁਣਾਉਂਦੇ ਸੀ। ਉਹ ਰਘੂਵੀਰ ਸਿੰਘ ਵਿਰਕ, ਫਿਰ ਇੱਕ ਸ਼ੇਰ ਸਿੰਘ ਮੰਡਵਾਲੀ ਤੇ ਇੱਕ ਦਿਲਬਾਗ ਸਿੰਘ ਮੰਡੇਰ ਨੂੰ ਤਿੰਨ ਮੈਂਬਰੀ ਕਮੇਟੀ ਬਣਾ ਦਿੱਤੀ ਗਈ। ਇਹ ਕੋਈ ਸਰਬਸੰਮਤੀ ਨਾਲ ਹੋਇਆ ਫੈਸਲਾ ਨਹੀਂ ਸੀ। ਫੈਸਲਾ ਤੋਂ ਸਰਬਸੰਮਤੀ ਨਾਲ ਇਸ ਕਰਕੇ ਨਹੀਂ ਸੀ ਕਿ ਦੋ ਜਿਹੜੇ ਵਿਰੋਧੀ ਧਿਰ ਦੇ ਮੈਂਬਰ ਨੇ, ਜਸਵੰਤ ਸਿੰਘ ਪੜੈਨ ਤੇ ਦੂਜੇ ਪਾਸੇ ਪਰਮਜੀਤ ਸਿੰਘ ਰਾਏਪੁਰ, ਇਹਨਾਂ ਦੋਨਾਂ ਦਾ ਵਿਰੋਧ ਸੀ। ਹਾਲਾਂਕਿ ਜਿਹੜਾ ਪ੍ਰੈਸ ਨੋਟ ਆਇਆ ਸ਼੍ਰੋਮਣੀ ਕਮੇਟੀ ਵੱਲੋਂ, ਉਹਦੇ 'ਚ ਦੋਨਾਂ ਦਾ ਜ਼ਿਕਰ ਨਹੀਂ, ਦੋਨਾਂ ਦੀ ਹਾਜ਼ਰੀ ਦਾ ਜ਼ਿਕਰ ਹੈ, ਲੇਕਿਨ ਦੋਨਾਂ ਨੇ ਜਿਹੜਾ ਪ੍ਰੋਟੈਸਟ ਆਪਣਾ ਰਜਿਸਟਰ ਕਰਾਇਆ ਉਹਦਾ ਬਿਲਕੁਲ ਕੋਈ ਜ਼ਿਕਰ ਨਹੀਂ। ਉਹਨਾਂ ਨੇ ਇਹ ਕਿਹਾ ਸੀ ਕਿ ਜੇ ਕਮੇਟੀ ਬਣਾਉਣੀ ਹੈ ਤੁਸੀਂ ਤਾਂ ਉਹਦੇ ਵਿੱਚ ਸਾਨੂੰ ਵੀ ਸਾਡੇ ਚੋਂ ਇੱਕ ਮੈਂਬਰ ਪਾਓ ਤੇ ਜਾਂ ਫਿਰ ਪੰਜ ਮੈਂਬਰੀ ਕਮੇਟੀ ਬਣਾ ਲਓ, ਪੰਜ ਮੈਂਬਰ ਸਾਨੂੰ ਦੋਨਾਂ ਨੂੰ ਪਾ ਲਓ। ਜਿਹੜੀ ਉਹਦੇ 'ਚ ਨਹੀਂ ਮੰਨੇ ਗਏ। ਇਹ ਜਸਵੰਤ ਸਿੰਘ ਇਹ ਕਹਿੰਦੇ ਸੁਣੇ ਗਏ ਕਿ ਅਸੀਂ ਇਹ ਕਿਹਾ ਕਿ ਜੇ ਪਾਰਦਰਸ਼ਤਾ ਲਿਆਉਣੀ ਹੈ ਘੱਟੋ ਘੱਟ ਸਾਨੂੰ ਪਤਾ ਤਾਂ ਲੱਗੇ ਵੀ ਕੀ ਹੋ ਰਿਹਾ ਉੱਥੇ, ਲੇਕਿਨ ਜਿਹੜੀ ਕਮੇਟੀ ਬਣਾਈ ਗਈ ਉਹਦੇ 'ਚ ਉਹਨਾਂ ਨੂੰ ਨਹੀਂ ਪਾਇਆ ਗਿਆ। ਹੁਣ ਕਮੇਟੀ ਨੇ ਕੀ ਕਰਨਾ ਹੈ, ਜਾਂਚ ਕਰਨੀ ਹੈ, ਦੋ ਹਫ਼ਤੇ ਦੇ ਅੰਦਰ ਅੰਦਰ ਜਾਂਚ ਕਰਕੇ ਫਿਰ ਰਿਪੋਰਟ ਦੇਣੀ ਹੈ ਸ਼੍ਰੋਮਣੀ ਕਮੇਟੀ ਨੂੰ।
ਤੇ ਦੂਜੇ ਪਾਸੇ ਫਿਰ ਜਿੰਨਾ ਚਿਰ ਜਾਂਚ ਚੱਲਦੀ ਹੈ, ਮਤਲਬ ਕਿ ਪੰਦਰਾਂ ਦਿਨਾਂ ਲਈ ਗਿਆਨੀ ਹਰਪ੍ਰੀਤ ਸਿੰਘ ਨੂੰ ਅਹੁਦੇ ਤੋਂ ਹਟਾ ਦਿੱਤਾ ਗਿਆ, ਇਉਂ ਕਹਿ ਲਈਏ ਉਹਨਾਂ ਦੇ ਕੰਮ 'ਤੇ ਰੋਕ ਲਾ ਦਿੱਤੀ ਗਈ ਜਥੇਦਾਰ ਦੇ ਤੌਰ 'ਤੇ ਕੰਮ ਕਰਨ 'ਤੇ, ਤੇ ਉਹਨਾਂ ਦੀ ਥਾਂ 'ਤੇ ਗਿਆਨੀ ਜਗਤਾਰ ਸਿੰਘ ਜਿਹੜੇ ਹੈੱਡ ਗ੍ਰੰਥੀ ਨੇ ਦਮਦਮਾ ਸਾਹਿਬ ਦੇ, ਉਹਨਾਂ ਨੂੰ ਜਿਹੜਾ ਹੈ ਆਰਜੀ ਤੌਰ 'ਤੇ ਜਥੇਦਾਰ ਬਣਾ ਦਿੱਤਾ ਗਿਆ ਤੇ ਇਹਨਾਂ ਨੂੰ ਹੈੱਡ ਗ੍ਰੰਥੀ ਦੀਆਂ ਸੇਵਾਵਾਂ ਨਿਭਾਉਣ ਲਈ ਕਹਿ ਦਿੱਤਾ ਗਿਆ। ਇਸ ਤਰ੍ਹਾਂ ਜਿਹੜਾ ਹੋਇਆ। ਤੋ ਹੁਣ ਇਹ ਕੱਲ੍ਹ ਦੀ ਜਿਹੜੀ ਹੈ ਅੱਜ ਦੀ ਅੰਤਰਿਮ ਕਮੇਟੀ ਜਿਹੜੀ ਵਿਚ- ਵਿਚਾਰੀ ਗਈ ਸੀ ਨਾ ਜੀ, ਜਿਹੜਾ ਪੰਥਕ ਵਿਚਾਰਾਂ ਨਾਲ ਬਣਾਈ ਗਈ ਸੀ, ਉਹ ਇਹ ਫੈਸਲਾ ਹੋਇਆ। ਹੁਣ ਇਹ ਦੇਖਣ ਵਾਲੀ ਗੱਲ ਹੈ ਕਿ ਇੱਥੇ ਇਹ ਕਿਉਂ ਹੋਇਆ, ਇਹ 'ਤੇ ਵੀ ਗੱਲ ਕਰਦੇ, ਲੇਕਿਨ ਇੱਕ ਰਿਐਕਸ਼ਨ ਜ਼ਰੂਰ ਦੇਖ ਲਈਏ ਪਹਿਲਾਂ। ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਕੀ ਕਿਹਾ ਜਦੋਂ ਇਹ ਗੱਲ ਬਾਹਰ ਆ ਗਈ, ਤਾਂ ਉਹ ਇਹ ਕਹਿੰਦੇ ਨੇ ਕਿ ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਕਿ ਇਹ ਹੋਣਾ, ਮੈਨੂੰ ਤਾਂ ਪਹਿਲਾਂ ਹੀ ਜਾਣਕਾਰੀ ਸੀ ਕਿ ਇਹ ਕੁਛ ਕਰ ਰਹੇ ਨੇ ਜਾਂ ਹੋਏਗਾ, ਤੇ ਉਸੇ ਕਰਕੇ ਸ਼ਾਇਦ ਉਹਨਾਂ ਨੂੰ ਪਤਾ ਹੀ ਸੀ ਨਾ, ਤਾਂ ਹੀ ਤਾਂ ਕੱਲ੍ਹ ਦੀਆਂ ਘਟਨਾਵਾਂ ਆਪਾਂ ਦੇਖ ਰਹੇ ਹਾਂ। ਤੇ ਕਿਉਂਕਿ ਉਹਨਾਂ ਦਾ ਘਰ ਤਾਂ ਪਹਿਲਾਂ ਹੀ ਖਾਲੀ ਕਰਤਾ ਸੀ, ਉਹਨਾਂ ਨੇ ਦੋ ਮਹੀਨੇ ਪਹਿਲਾਂ ਆਪਦਾ ਘਰ ਖਾਲੀ ਕਰਤਾ ਸੀ। ਉਹਨਾਂ ਨੇ ਕੱਲ੍ਹ ਇਹ ਕਹਿਤਾ ਸੀ ਕਿ ਮੈਨੂੰ ਕੱਢਣਾ ਹੈ ਕੱਢੋ, ਰੱਖਣਾ ਰੱਖੋ, ਅਸਤੀਫਾ ਮੈਂ ਦੇਣਾ ਨਹੀਂ। ਤੇ ਕੱਲ੍ਹ ਤਾਂ ਬੜਾ ਖੁੱਲ੍ਹ ਕੇ ਖੇਡ ਰਹੇ ਸੀ, ਹਰ ਗੱਲ ਦਾ ਉਹਨਾਂ ਨੇ ਜਵਾਬ ਜਿਹੜਾ ਦਿੱਤਾ ਸੀ ਉਹ ਕਿ ਮੇਰੇ 'ਤੇ ਕਿਹੜੇ ਕਿਹੜੇ ਦੋਸ਼ ਲਾਏ ਨੇ ਤੇ ਮੈਂ ਕਿਵੇਂ ਆਪਣੇ ਦੋਸ਼ਾਂ ਤੋਂ, ਮੈਂ ਤੁਹਾਨੂੰ ਦੱਸਿਆ ਪਿਛਲੀ ਵੀਡੀਓ ਦੇ ਵਿੱਚ ਮੈਂ ਸਾਰੀ ਡਿਟੇਲ ਦੱਸੀ ਹੈ ਕਿ ਬਿਲਕੁਲ ਗਲਤ ਦੋਸ਼ ਨੇ। ਤੇ ਅੱਜ ਉਹ ਕਹਿੰਦੇ ਨੇ ਕਿ ਮੈਂ ਹੁਣ ਬੇਬਾਕੀ ਨਾਲ ਪ੍ਰਚਾਰ ਕਰੂੰਗਾ, ਪੰਥ ਦੀ ਸੇਵਾ ਕਰੂੰ, ਲੋਕਾਂ 'ਚ ਜਾਓ ਤੇ ਤੁਹਾਨੂੰ ਪਤਾ ਹੈ, ਸਭ ਨੂੰ ਪਤਾ ਹੈ, ਪੰਥ ਨੂੰ ਪਤਾ ਹੈ ਕਿ ਸਿੱਖ ਜਗਤ ਨੂੰ, ਸਮੁੱਚੀ ਕੌਮ ਨੂੰ ਪਤਾ ਹੈ ਵੀ ਇਹ ਕਿਉਂ ਹੋਇਆ ਜੋ ਅੱਜ ਇਹ ਅੰਤਰਿਮ ਕਮੇਟੀ ਨੇ ਕੀਤਾ। ਹੁਣ ਇਹ ਤਾਂ ਹੈ ਅੱਜ ਦੀ ਗੱਲ ਦੋਨੇ ਧਿਰਾਂ ਦੀ। ਇਹ ਵੀ ਉਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ ਜਿਹੜੇ ਬੰਦਿਆਂ ਮੇਰਾ ਵਿਰੋਧੀ ਧੜਾ ਹੈ, ਜਿਹੜਾ ਮੇਰੇ ਵਿਰੁੱਧ ਸਾਰੇ ਇਲਜ਼ਾਮ ਲਾ ਰਿਹਾ ਹੈ, ਉਹਨਾਂ ਨੂੰ ਹੀ ਕਮੇਟੀ ਦਾ ਮੈਂਬਰ ਬਣਾਤਾ, ਉਹਨਾਂ ਨੇ ਹੀ ਫੈਸਲਾ ਕਰਨਾ ਤੇ ਮੈਨੂੰ ਪਤਾ ਫੈਸਲਾ ਕੀ ਹੋਣਾ। ਮਤਲਬ ਇੱਕ ਗੱਲ ਤਾਂ ਸਪਸ਼ਟ ਹੋ ਗਈ ਕਿ ਗਿਆਨੀ ਹਰਪ੍ਰੀਤ ਸਿੰਘ ਦਾ ਜਾਣਾ ਤੈਅ ਹੋ ਗਿਆ, ਭਾਵੇਂ ਕਿ ਉਹ ਹਫ਼ਤੇ ਦੋ ਹਫ਼ਤੇ ਬਾਅਦ ਹੋ ਜੇ, ਪੰਦਰਾਂ ਦਿਨਾਂ ਬਾਅਦ ਹੋ ਜੇ, ਹੁਣ ਉਹ ਜਥੇਦਾਰ ਨਹੀਂ ਰਹਿਣਗੇ। ਇਹ ਤਾਂ ਹੈਗੇ ਤੱਥ। ਹੁਣ ਆ ਜਾਓ ਉਹਨਾਂ ਤੇ ਜੇ ਆਪਾਂ ਟਿੱਪਣੀ ਕਰੀਏ। ਦੇਖੋ ਇੱਕ ਗੱਲ ਇਹ ਹੈ, ਅਠਾਰਾਂ ਸਾਲ ਪੁਰਾਣਾ ਕੇਸ ਹੈ, ਉਹ ਕੇਸ ਅਠਾਰਾਂ ਸਾਲ ਪੁਰਾਣਾ ਕੱਢ ਲਿਆ ਜਿਹਦੇ ਬਾਰੇ ਇਹ ਕਿਹਾ ਗਿਆ ਕਿ ਮੈਂ ਉਦੋਂ ਬਾਅਦ ਮੁੱਖ ਗ੍ਰੰਥੀ ਬਣਿਆ, ਉਦੋਂ ਮੇਰੀ ਇੰਟਰਵਿਊ ਹੋਈ, ਉਦੋਂ ਬਾਅਦ ਮੈਂ ਤਖਤ ਦਮਦਮਾ ਸਾਹਿਬ ਦਾ ਜਥੇਦਾਰ ਚੁਣਿਆ ਗਿਆ, ਉਦੋਂ ਬਾਅਦ ਕਾਰਜਕਾਰੀ ਜਥੇਦਾਰ ਅਕਾਲ ਤਖਤ ਸਾਹਿਬ ਰਿਹਾ। ਇਹ ਸਾਰਾ ਕੁਝ ਕਹਿੰਦੇ ਉਦੋਂ ਪਹਿਲਾਂ ਇੱਕ ਸ਼ਿਕਾਇਤ ਆਈ ਸੀ, ਉਹਦੀ ਪੜਤਾਲ ਹੋ ਚੁੱਕੀ ਸੀ ਤੇ ਹੁਣ ਕਿਉਂ ਹੋ ਰਿਹਾ ਇਹ ਤੁਹਾਨੂੰ ਸਭ ਨੂੰ ਪਤਾ ਹੈ। ਮਤਲਬ ਕਿ ਇਹ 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 ਜਿਹੜਾ ਅਸਲ ਸਿਆਸੀ ਫੈਸਲਾ ਹੈ, ਸਿਆਸਤ ਤੋਂ ਪ੍ਰੇਰਿਤ ਫੈਸਲਾ ਹੈ। ਇਹ ਗੱਲ ਸਮਝ ਆਉਂਦੀ ਹੈ ਕਿ ਕਿਹੜੀ ਸਿਆਸਤ ਸਿਆਸਤ ਹੈ ਕਿ ਧਾਰਮਿਕ ਸਜ਼ਾ ਪੂਰੀ ਕਰ ਲਈ ਜਿਹੜੇ ਸੁਖਬੀਰ ਸਿੰਘ ਬਾਦਲ ਤੇ ਬਾਕੀ ਜਿਹੜੇ ਹੋਰ ਮੈਂਬਰ ਨੇ ਜਾਂ ਮੰਤਰੀ ਸਾਹਿਬਾਨ ਨੇ, ਖਾਸ ਤੌਰ ਤੇ ਸੁਖਬੀਰ ਦੇ ਧੜੇ ਦੇ, ਤੇ ਉਹਨਾਂ ਦੀ ਜਿਹੜੀ ਸਿਆਸੀ ਸਜ਼ਾ ਪੂਰੀ ਹੋਣ ਤੋਂ ਬਾਅਦ ਹੀ ਉਹਨਾਂ ਦਾ ਮਨ ਹੈ ਕਿ ਉਹਨਾਂ ਨੂੰ ਹੁਣ ਸੁਰਖਰੂ ਕਰ ਦਿੱਤਾ ਜਾਵੇ। ਤਾਂ ਉਹ ਨਹੀਂ ਚਾਹੁੰਦੇ ਕਿ ਸੁਖਬੀਰ ਸਿੰਘ ਬਾਦਲ ਜਿਹੜਾ ਹੈ ਪ੍ਰਧਾਨਗੀ ਤੋਂ ਅਸਤੀਫਾ ਦੇਵੇ, ਉਹ ਨਹੀਂ ਚਾਹੁੰਦੇ ਕੋਈ ਸੱਤ ਮੈਂਬਰੀ ਕਮੇਟੀ ਜਿਹੜੀ ਹੈ ਉਹ ਨਵੇਂ ਸਿਰੇ ਤੋਂ ਭਰਤੀ ਕਰੇ, ਉਹ ਨਹੀਂ ਚਾਹੁੰਦੇ ਕੋਈ ਜਿਹੜੀ ਹੈ ਜਨਤਕ ਹੋਵੇ ਚਿੱਠੀਆਂ ਜਿਹੜੀਆਂ ਕੀਤੀਆਂ ਗਈਆਂ ਨੇ। ਹਾਂ, ਭਾਵੇਂ ਉਹਨਾਂ ਨੇ ਆਪਦੇ ਗੁਨਾਹ ਦੀ ਕਰ ਲਈ, ਪਰ ਹੁਣ ਉਹ ਬਿਲਕੁਲ ਨਹੀਂ ਚਾਹੁੰਦੇ। ਉਹ ਚਾਹੁੰਦੇ ਨੇ ਕਿ ਸਾਰਾ ਕੁਝ ਇਸ ਤਰ੍ਹਾਂ ਹੀ ਚੱਲੇ। ਉਸ ਸਿਲਸਿਲੇ ਦੇ ਵਿੱਚ ਉਹ ਇਹ ਕਿਹਾ ਗਿਆ ਕਿ ਇਹ ਜੋ ਕਹਿੰਦੇ ਨੇ ਕਿ ਮੈਨੂੰ ਮੇਰੇ ਕੋਲ ਲੋਕ ਆਏ ਤੇ ਮੈਂ ਉਹਨਾਂ ਨੂੰ ਸਪਸ਼ਟ ਕੋਰੀ ਨਾ ਕਰਤੀ, ਨਹੀਂ, ਜੋ ਕੁਛ ਮੈਂ ਕਹਿਣਾ ਸੀ ਕਹਿਤਾ ਤੇ ਇਹ ਗੱਲ ਬਿਲਕੁਲ ਸਹੀ ਹੈ। ਤੁਸੀਂ ਇਹ ਨੋਟ ਕੀਤਾ ਹੋਵੇਗਾ ਕਿ ਜੇ ਜਦੋਂ ਉਹ ਦੋ ਦਸੰਬਰ ਨੂੰ ਦੋ ਹੀ ਜਥੇਦਾਰ ਬੋਲੇ, ਗਿਆਨੀ ਸੁਲਤਾਨ ਸਿੰਘ ਨਹੀਂ ਬੋਲੇ, ਬਾਕੀ ਦੋਨੇ ਸਿੰਘ ਸਾਹਿਬਾਨ ਨੇ, ਤੇ ਇਹ ਇਹਨਾਂ ਨੇ ਭਾਸ਼ਣ ਦਿੱਤਾ ਤੇ ਭਾਸ਼ਣ 'ਚ ਉਹਨਾਂ ਨੇ ਬੜੀਆਂ ਖਰੀਆਂ ਖਰੀਆਂ ਸੁਣਾਈਆਂ ਸੀ ਔਰ ਲੋਕਾਂ ਨੇ ਇਸ ਨੂੰ ਜਿਹੜਾ ਐਕਸੈਪਟ ਵੀ ਕੀਤਾ ਸੀ, ਕਿਹਾ ਸੀ, ਲੋਕ ਯਾਦ ਕਰਨ ਲੱਗੇ ਸੀ ਵੀ ਦੋ ਦਸੰਬਰ ਨੂੰ ਜਿਹੜਾ ਫੈਸਲਾ ਆਇਆ, ਹਾਲਾਂਕਿ ਇੱਕ ਧਿਰ ਐਸੀ ਕਹਿੰਦੀ ਸੀ ਵੀ ਸੁਖਬੀਰ ਨੂੰ ਸਜ਼ਾ ਜਿਹੜੀ ਘੱਟ ਮਿਲੀ ਹੈ, ਪਰ ਇਹ ਗੱਲ ਜ਼ਰੂਰ ਸੀ, ਲੋਕਾਂ ਨੂੰ ਤਸੱਲੀ ਸੀ ਕਿ ਜਦੋਂ ਉਹਨਾਂ ਨੂੰ ਕਹਿਤਾ ਤਿੰਨ ਦਿਨਾਂ 'ਚ ਅਸਤੀਫੇ ਦਿਓ ਜਾਂ ਜਿਹੜਾ ਇਹਨਾਂ ਨੇ ਨਵੇਂ ਸਿਰ 'ਤੇ ਭਰਤੀ ਹੋਵੇ, ਜਾਂ ਜਦੋਂ ਇਹ ਕਹਿਤਾ ਸੀ ਕਿ ਇਹ ਨੈਤਿਕ ਆਧਾਰ ਅਗਵਾਈ ਦਾ ਗਵਾ ਚੁੱਕੀ ਹੈ ਅਕਾਲੀ ਲੀਡਰਸ਼ਿਪ, ਇਹ ਸਾਰੀਆਂ ਗੱਲਾਂ ਲੋਕਾਂ ਨੇ ਰੈਲਿਸ਼ ਕੀਤੀਆਂ ਸੀ। ਇਸ ਕਰਕੇ ਇਹ ਕਹਿਣ ਵਾਲੇ ਕਰਨ ਵਾਲੇ ਉਹਨਾਂ 'ਚ ਗਿਆਨੀ ਹਰਪ੍ਰੀਤ ਸਿੰਘ ਦੀ ਭੂਮਿਕਾ ਉਸ ਵੇਲੇ ਦੀ ਸੀ ਜਦੋਂ ਦਾ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਸੀ, ਉਦੋਂ ਦਾ ਹੀ ਰੜਕਦੇ ਸੀ ਇਹ। ਇਸੇ ਕਰਕੇ ਹੀ ਜਿਹੜਾ ਵਿਰਸਾ ਸਿੰਘ ਵਲਟੋਹਾ ਉਹ ਉਸ ਵੇਲੇ ਤੋਂ ਹੀ ਇਹਨਾਂ ਦੇ ਖਿਲਾਫ ਸੀ ਕਿ ਆਰ ਐਸ ਐਸ ਦਾ ਬੰਦਾ ਹੈ ਜਿਹੜਾ ਹੈ, ਇਹ ਬੰਦੇ ਨੇ ਜਿਹੜਾ ਇਹ ਉਹਨਾਂ ਦੇ ਭਾਜਪਾ ਦੇ ਇਸ਼ਾਰੇ 'ਤੇ ਚੱਲਦਾ, ਇਹਨੇ ਸਿਕਿਉਰਿਟੀ ਲਈ ਹੋਈ ਹੈ, ਤੇ ਉਸੇ ਕਰਕੇ ਫਿਰ ਉਹਨੂੰ ਜਿਹੜਾ ਹੈ ਅਕਾਲ ਤਖਤ ਵੱਲੋਂ ਦਸ ਸਾਲ ਲਈ ਕੱਢਣ ਦਾ ਹੁਕਮ ਹੋਇਆ ਸੀ। ਇਹ ਵੀ ਤੁਹਾਨੂੰ ਪਤਾ, ਸਾਰਾ ਐਪੀਸੋਡ ਉਸ ਤੋਂ ਬਾਅਦ ਹੀ ਚੱਲਦਾ। ਹੁਣ ਵੀ।
ਮੀਡੀਆ 'ਚ ਆ ਕੇ ਇਹ ਕਹਿ ਰਹੇ ਸੀ ਕਿ ਹਾਲੇ ਤਾਂ ਮੈਂ ਵੀ ਦਰ- ਇਕੱਲੀ ਗੁਰਪ੍ਰੀਤ ਨੇ ਨਹੀਂ, ਮੈਂ ਵੀ ਦਰਖਾਸਤ ਦੇਣੀ ਹੈ, ਕਿਉਂਕਿ ਇਹਨਾਂ ਨੇ ਮੈਨੂੰ ਕਿਹਾ ਸੀ ਕਿ ਜੀ ਇਹਨਾਂ ਮੇਰੀਆਂ ਧੀਆਂ ਤੇ ਮੇਰੀ ਜਾਤ ਤੇ ਮੈਨੂੰ ਸਬੂਤ ਦੇਣ, ਮੈਂ ਕਦੋਂ ਸਵਾਲ ਉਠਾਏ ਨੇ ਇਹ, ਤੇ ਮੈਂ ਕਹਿੰਦੇ ਮੈਂ ਦਰਖਾਸਤ ਦੇਣੀ ਹੈ। ਇਹ ਬੰਦੇ ਨੇ ਗਾਲਾਂ ਕੱਢੀਆਂ, ਇਹ ਬੰਦੇ ਨੇ ਜਿਹੜੀ ਕਲਿੱਪ ਜਾਰੀ ਕੀਤੀ ਉਸ ਹਵਾਲੇ ਨਾਲ ਵੀ ਉਹ ਗੱਲ ਕਰ ਰਹੇ ਸੀ। ਦੇਖੋ, ਇੱਕ ਗੱਲ ਤਾਂ ਬਿਲਕੁਲ ਸਹੀ ਹੈ ਕਿ ਇਹਦੀ ਬੋਲਬਾਣੀ ਜਿਹੜੀ ਉਸ ਵੇਲੇ ਦੀ ਹੈ, ਜਿਹੜੀ ਜਿਹੜੀ ਕਲਿੱਪ ਹੈ ਜਾਂ ਜਿਹੜੀ ਪੰਦਰਾਂ ਅਕਤੂਬਰ ਨੂੰ ਇਕੱਠੇ ਹੋਏ ਸੀ ਇਹ ਅਕਾਲ ਤਖਤ ਸਾਹਿਬ ਦੇ, ਉਹ ਤਾਂ ਗੱਲ ਬਿਲਕੁਲ ਸਮਝ ਆਉਂਦੀ ਹੈ ਕਿ ਉੱਥੇ ਤਲਖ ਕਲਾਮੀ ਜਾਂ ਸਾਲਿਓ ਕਹਿਣਾ ਜਾਂ ਉੱਚੀ ਬੋਲਣਾ ਜਾਂ ਇਹ ਕਹਿਣਾ ਹਾਂ ਚਲੋ ਮੈਂ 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 ਕਰ ਰਿਹਾ ਜਿਹੜਾ ਗੱਲਬਾਤ ਕਰਦਾ ਪ੍ਰਧਾਨ ਮੰਤਰੀ ਨਾਲ, ਅਮਿਤ ਸ਼ਾਹ ਨਾਲ, ਇਹ ਸਾਰੀਆਂ ਗੱਲਾਂ ਜਿਹੜੀਆਂ ਪ੍ਰਵੋਕ ਹੋ ਕੇ ਕਰਨੀਆਂ ਕਿਸੇ ਵੀ ਜਥੇਦਾਰ ਨੂੰ ਸ਼ੋਭਾ ਦਾ ਨਹੀਂ ਦਿੰਦੀਆਂ। ਜਿਵੇਂ ਅਸੀਂ ਕਹਿੰਦੇ ਹਾਂ ਕਿ ਧਾਮੀ ਸਾਹਿਬ ਨੇ ਸਾਡਾ ਸਿਰ ਝੁਕਾਤਾ ਬੀਬੀ ਨੂੰ ਕਹਿ ਕੇ, ਤੇ ਇਹ ਵੀ ਕੋਈ ਇਹ ਵੀ ਤਾਂ ਧਾਰਮਿਕ ਸੰਸਥਾ ਦੇ ਮੁਖੀ ਨੇ, ਇਹਨਾਂ ਨੂੰ ਇਸ ਤਰ੍ਹਾਂ ਸਹਿਜ ਦੇ ਵਿੱਚ ਰਹਿਣ ਵਾਲੀ ਗੱਲ ਤਾਂ ਸਮਝ ਆਉਂਦੀ ਹੈ। ਬਾਅਦ ਚ ਜੋ ਜਸਟੀਫਿਕੇਸ਼ਨ ਦਿੱਤੀ ਜੀ ਮਲਵਈ ਸਾਲਿਓ ਆਮ ਕਹਿ ਦਿੰਦੇ ਨੇ, ਕਹਿੰਦੇ ਹੋਣਗੇ ਮਲਵਈ, ਇੱਕ ਧਾਰਮਿਕ ਜਿਹੜਾ ਬੰਦਾ ਉਹ ਇਸ ਤਰ੍ਹਾਂ ਦੇ ਸ਼ਬਦ ਨਹੀਂ, ਉਹ ਵੀ ਅਕਾਲ ਤਖਤ ਸਾਹਿਬ ਤੇ ਬੈਠ ਕੇ ਨਹੀਂ ਵਰਤਦਾ, ਇਹ ਗੱਲ ਤਾਂ ਆਪਾਂ ਨੂੰ ਮੰਨਣੀ ਪਏਗੀ। ਪਰ ਦੂਜੀ ਗੱਲ ਵੀ ਸਾਨੂੰ ਮੰਨਣੀ ਪਏਗੀ ਕਿ ਇਹ ਜਿਹੜੇ ਟਰੋਲ ਕੀਤਾ ਗਿਆ, ਜੋ ਟਾਰਗੇਟ ਕੀਤਾ ਗਿਆ ਗਿਆਨੀ ਹਰਪ੍ਰੀਤ ਸਿੰਘ ਨੂੰ, ਉਹ ਉਸ ਵੇਲੇ ਤੋਂ ਹੀ ਕੀਤਾ ਗਿਆ ਜਦੋਂ ਤੋਂ ਉਹਨਾਂ ਨੇ ਕੀਤਾ ਜਿਨ੍ਹਾਂ ਦਾ ਕੋਈ ਮੰਤਵ ਸੀ, ਜਿਨ੍ਹਾਂ ਤੇ ਇਹ ਨਿਗਾਹ 'ਚ ਰੜਕਦਾ ਸੀ ਕਿ ਇਹਨੇ ਇਹ ਗਿਆਨੀ ਹਰਪ੍ਰੀਤ ਸਿੰਘ ਕਾਰਨ ਇਹ ਸਾਰਾ ਕੁਝ ਹੋਇਆ, ਇਹੀ ਅੜਿਆ ਕਿ ਆਪਾਂ ਸਜ਼ਾ ਵੀ ਦੇਣੀ ਹੈ, ਤਨਖਾਹੀਆ ਵੀ ਕਰਾਰ ਦੇਣਾ ਹੈ ਤੇ ਗੱਲਾਂ ਵੀ ਉਸ ਤਰ੍ਹਾਂ ਦੀ ਕੀਤੀਆਂ ਨੇ। ਤੇ ਬਾਕੀ ਜਥੇਦਾਰ ਆਪ ਹੀ ਕਹਿਤਾ ਸੀ, ਕਹਿੰਦੇ ਵੀ ਮੈਂ ਇਹ ਗੱਲ ਗਿਆਨੀ ਹਰਪ੍ਰੀਤ ਸਿੰਘ ਦੀ ਕਹੀ ਹੋਈ ਹੈ ਕਿ ਜਿਹੜੀ ਟਾਹਣੀ ਜਿਹੜੀ ਹੈ ਟੁੱਟਦੀ ਨਹੀਂ, ਝੁਕਦੀ ਨਹੀਂ ਨਾ, ਉਹ ਟੁੱਟ ਜਾਂਦੀ ਹੈ, ਤੇ ਮੈਂ ਝੁਕਿਆ ਨਹੀਂ। ਇਹਦਾ ਮਤਲਬ ਸਿੱਧਾ ਹੋਇਆ ਕਿ ਬਾਕੀ ਜਥੇਦਾਰ ਝੁਕ ਗਏ, ਤੇ ਜਥੇਦਾਰਾਂ ਨੂੰ ਝੁਕਣ ਦੀ ਤਾਂ ਆਮ ਗੱਲ ਆਪਾਂ ਦੇਖਿਆ ਨਹੀਂ ਉਦੋਂ ਜਦੋਂ ਕੋਈ ਅਕਾਲੀ ਦਲ ਦੀ ਜਾਂ ਸੁਖਬੀਰ ਸਿੰਘ ਬਾਦਲ ਦੀ ਗੱਲ ਕਰਦਾ ਹੈ ਤੇ ਕਹਿੰਦੇ ਜੀ ਉਹ ਤਾਂ ਅਸੀਂ ਨਿਮਾਣੇ ਸਿੱਖ ਹਾਂ, ਅਸੀਂ ਜਿਹੜੀ ਹੈ ਮਰਿਆਦਾ ਦੇ ਮੁਤਾਬਕ ਅਸੀਂ ਜੋ ਹੁਕਮ ਹੋਇਆ ਮੰਨਾਂਗੇ। ਬਿਲਕੁਲ ਗਲਤ ਗੱਲਾਂ ਨੇ, ਇਸ ਤਰ੍ਹਾਂ ਦਾ ਕੁਛ ਨਹੀਂ ਹੈ। ਇਹ ਜਿਹੜੇ ਨਿਮਾਣੇ ਸਿੱਖ ਨੇ ਜਦੋਂ ਇਹ ਪਾਵਰ 'ਚ ਸੀ, ਅਕਾਲ ਤਖਤ ਸਾਹਿਬ ਦੀਆਂ ਬਹੁਤ ਸਾਰੀਆਂ ਮਰਿਆਦਾਵਾਂ ਦਾ ਘਾਣ ਕੀਤਾ। ਇਹ ਕਿਤੇ ਮਰਿਆਦਾ ਸੀ ਕਿ ਬਿਨਾਂ ਕੋਈ ਅਕਾਲ ਤਖਤ ਦੇ ਪੇਸ਼ ਹੋਏ ਜੇ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜਾ ਪੇਸ਼ ਹੋ ਸਕਦਾ ਹੈ, ਬਾਦਸ਼ਾਹ ਦੁਨੀਆ ਦਾ ਸਭ ਤੋਂ ਉਸ ਵੇਲੇ ਅਮੀਰ ਸੀ ਪੰਜਾਬ, ਉਹ ਬਾਦਸ਼ਾਹ ਪੇਸ਼ ਹੋ ਸਕਦਾ ਹੈ, ਤਾਂ ਉਹ ਇੱਕ ਆਹ ਜਿਹੜਾ ਸਿਰਸਿਆਂ ਦਾ ਸਾਧ ਹੈ ਉਹਨੂੰ ਬਿਨਾਂ ਬੁਲਾਏ ਮਾਫੀ ਦੇਣੀ ਤੇ ਫਿਰ ਆਪਦੀ ਕੋਠੀ ਬੁਲਾ ਕੇ, ਇਹ ਮਰਿਆਦਾ ਤਾਂ ਨਹੀਂ ਸੀ। ਇਹ ਤੋੜਤੀ ਨਾ ਰਵਾਇਤ, ਮਰਿਆਦਾ ਤੋੜੀ, ਫਿਰ ਮਾਫੀ ਦੀ ਉਹਨੇ ਮਾਫੀ ਨਹੀਂ ਮੰਗੀ, ਮਾਫੀ ਟੈਂਪਰ ਕੀਤੀ, ਮਰਿਆਦਾ ਤੋੜੀ। ਤੋ ਫਿਰ ਕਿਤੇ ਵੀ ਸਿੱਖ ਪੰਥ 'ਚ ਇਹ ਨਹੀਂ ਸੀ ਕਿ ਅਕਾਲ ਤਖਤ ਸਾਹਿਬ ਤੋਂ ਸਿੰਘ ਸਾਹਿਬਾਨ ਹੁਕਮ ਕਰਨ ਤੇ ਹੁਕਮਾਂ ਦੀ ਵਾਪਸੀ ਹੋਵੇ, ਉਹ ਵੀ ਮਰਿਆਦਾ ਤੋੜੀ। ਹੁਣ ਵੀ ਉਹ ਮਰਿਆਦਾ ਇੱਕ ਟੁੱਟ ਰਹੀ ਹੈ।
ਕਿ ਜੋ ਹੁਕਮ ਹੋਏ ਸੀ ਉਹਨਾਂ 'ਚ ਅੱਧੇ ਹੁਕਮਾਂ ਦੀ ਪਾਲਣਾ ਕਰਕੇ ਕਹਿ ਦਿਓ ਵੀ ਇਹਦੇ 'ਚ ਬਹਾਨਾ ਕੋਈ ਵੀ ਲਾਓ, ਚਾਹੇ ਜੀ ਇਹ ਸੰਵਿਧਾਨਕ ਕੋਈ ਸੰਕਟ ਪੈਦਾ ਹੋ ਜੂ, ਇਸ ਕਰਕੇ ਕਮੇਟੀ ਨਹੀਂ ਬਣਦੀ ਇਸ ਲਈ। ਵੈਸੇ ਇਹਦੇ ਵਿੱਚ ਕੋਈ ਏਡੀ ਗੱਲ ਨਹੀਂ, ਜੇ ਕਮੇਟੀ ਦੀ ਗੱਲ ਹੈ ਬਿਲਕੁਲ ਤੁਸੀਂ ਕੁਛ ਨਾ ਕਰੋ, ਉਹ ਵੀ ਗੱਲ ਛੱਡੋ, ਤੁਸੀਂ ਜੋ ਤੁਹਾਡੀ ਆਪਦੀ ਬਣਾਈ ਝੁੰਦਾ ਕਮੇਟੀ ਹੈ ਉਹਦੀ ਗੱਲ ਮੰਨ ਕੇ ਕੰਮ ਸ਼ੁਰੂ ਕਰ ਦਿਓ। ਤੁਸੀਂ ਝੁੰਦਾ ਕਮੇਟੀ ਦੇ ਮੁਤਾਬਕ ਕੰਮ ਸ਼ੁਰੂ ਕਰ ਦਿਓ, ਉਹੀ ਗੱਲ ਹੋਣੀ ਹੈ। ਉਹਨੇ ਵੀ ਤਾਂ ਇਹੀ ਕਿਹਾ ਲੀਡਰਸ਼ਿਪ ਤਬਦੀਲੀ, ਤੇ ਲੋੜ ਹੀ ਨਹੀਂ ਤੁਹਾਨੂੰ ਕੋਈ ਸੰਵਿਧਾਨਕ ਉਹ ਨਹੀਂ ਹੈ ਜੇ ਗੱਲ ਕਰਨੀ ਹੋਵੇ ਤੇ ਬਿਲਕੁਲ ਉਸੇ ਤਰ੍ਹਾਂ ਜਿਹੜਾ ਹੈ ਅਸਤੀਫੇ ਪ੍ਰਵਾਨ ਕਰਕੇ ਤੇ ਇਹ ਗੱਲ ਹੋ ਜਾਣੀ ਚਾਹੀਦੀ ਹੈ। ਵੈਸੇ ਮੈਂ ਤੁਹਾਨੂੰ ਬਹੁਤ ਵਾਰ ਇਹ ਗੱਲ ਕੀਤੀ ਹੈ ਕਿ ਇਹ ਐਪੀਸੋਡ ਤਾਂ ਹੁਣ ਇਹ ਬਿਲਕੁਲ ਸਪਸ਼ਟ ਹੈ ਕਿ ਸਿਆਸਤ ਹੈ ਔਰ ਇਹ ਗਿਆਨੀ ਹਰਪ੍ਰੀਤ ਸਿੰਘ ਨੂੰ ਲਾਂਭੇ ਕਰਨਾ ਸੀ, ਕਰਤਾ, ਜਿਵੇਂ ਮਰਜ਼ੀ ਟਰੋਲ ਕੀਤਾ, ਡਰਾਇਆ, ਧਮਕਾਇਆ, ਬਹੁਤ ਕੁਝ ਕੀਤਾ, ਇਹ ਉਹ ਹੁਣ ਲਾਂਭੇ ਕਰ ਦੇਣਾ ਇਸ ਬਹਾਨੇ। ਤੇ ਬਿਲਕੁਲ ਗੱਲ ਸਹੀ ਹੈ, ਹਾਥੀ ਤੇ ਚੜ੍ਹਾ ਕੇ ਲਿਆਓ, ਜਲੀਲ ਕਰਕੇ ਕੱਢੋ। ਪਹਿਲਾਂ ਕਿਹੜਾ ਨਹੀਂ ਕੱਢੇ, ਪ- ਪ- ਪ੍ਰੋਫੈਸਰ ਮਨਜੀਤ ਸਿੰਘ ਕਿਹੜਾ ਨਹੀਂ ਕੱਢਿਆ, ਵੇਦਾਂਤੀ ਕਿਹੜਾ ਨਹੀਂ ਕੱਢਿਆ, ਪ- ਅਹ ਜਥੇਦਾਰ ਰਣਜੀਤ ਸਿੰਘ ਕਿਹੜਾ ਨਹੀਂ ਕੱਢਿਆ, ਬਹੁਤ ਸਾਰੇ ਕੱਢੇ ਨੇ। ਤੋ ਇਸ ਕਰਕੇ ਇਹ ਇਸ ਤਰ੍ਹਾਂ ਹੀ ਹੈ। ਤੇ ਇਹ ਵੀ ਗਿਆ, ਇਹ ਆਪ ਹੀ ਕਿਹਾ ਉਹਨਾਂ ਨੇ, ਇਹ ਕਿਹੜਾ ਪਹਿਲੀ ਵਾਰ ਹੋਇਆ, ਨਾ ਹੀ ਆਖਰੀ ਵਾਰ ਹੋ ਰਿਹਾ। ਇਹ ਗੱਲ ਤਾਂ ਬਿਲਕੁਲ ਸਹੀ ਹੈ, ਲੇਕਿਨ ਦੁੱਖ ਗੱਲ ਇਸ ਦਾ ਹੈ ਕਿ ਨਮੋਸ਼ੀ ਹੈ, ਰੋਸ ਹੈ ਸਿੱਖਾਂ ਦੇ, ਸਿੱਖ ਕੌਮ 'ਚ, ਸਿੱਖ ਪੰਥ ਦੇ ਵਿੱਚ ਬਹੁਤ ਰੋਸ ਹੈ, ਬਹੁਤ ਨਮੋਸ਼ੀ ਹੈ, ਬਹੁਤ ਦੁੱਖ ਹੈ ਕਿ ਚੱਲ ਕੀ ਰਿਹਾ, ਕੀ ਹੋ ਰਿਹਾ ਸਾਡੇ, ਕਿਸ ਤਰ੍ਹਾਂ ਦੀ ਲੜਾਈ ਚੱਲ ਰਹੀ ਹੈ ਤੇ ਕੀ ਇਹ ਸਾਰਾ ਕੁਝ ਕਰਕੇ ਸ਼੍ਰੋਮਣੀ ਅਕਾਲੀ ਦਲ, ਪਹਿਲਾਂ ਅਸਲ ਸੋਸ਼ਲ ਮੀਡੀਆ ਇੰਨਾ ਨਹੀਂ ਜਿਹੜਾ ਹੈ ਉਹ ਹੁੰਦਾ ਸੀ, ਹੁਣ ਬਹੁਤ ਐਕਟਿਵ ਹੈ। ਕੀ ਲੱਗਦਾ ਸੁਖਬੀਰ ਸਿੰਘ ਬਾਦਲ ਨੂੰ ਕਿ ਸਾਰਾ ਕੁਝ ਕਰਕੇ ਇਹ ਫਿਰ ਰਿਵਾਈਵ ਹੋ ਜੂ ਸ਼੍ਰੋਮਣੀ ਅਕਾਲੀ ਦਲ? ਮੈਂ ਇਹੀ ਤਾਂ ਕਹਿ ਰਿਹਾ, ਸ਼੍ਰੋਮਣੀ ਦਲ ਜਿਹੜੀ ਪ੍ਰਧਾਨਗੀ ਲਈ ਸ਼੍ਰੋਮਣੀ ਅਕਾਲੀ ਦਲ ਦਾਅ ਤੇ ਲਾਤਾ, ਸ਼੍ਰੋਮਣੀ ਕਮੇਟੀ ਦਾਅ ਤੇ ਲੱਗ ਗਈ ਤੇ ਸ਼੍ਰੋਮਣੀ ਕਮੇਟੀ ਵੀ ਦਾਅ ਤੇ ਲੱਗੀ ਹੋਈ ਹੈ, ਤੇ ਨਾਲ ਹੁਣ ਅਕਾਲ ਤਖਤ ਸਾਹਿਬ ਦੀ ਸਾਖ ਉਹਨਾਂ ਦੇ ਉਹਨਾਂ ਵੱਲ ਪਿੱਠ ਕਰ ਲਈ। ਤੇ ਚੱਲ ਕੀ ਰਿਹਾ ਕਿ ਫਿਰ ਉਸ ਤੋਂ ਬਾਅਦ ਕੁਝ ਹੋਊਗਾ, ਪਤਾ ਨਹੀਂ ਕਿਹੋ ਜਿਹੇ ਐਡਵਾਈਜ਼ਰ ਨੇ ਸੁਖਬੀਰ ਸਿੰਘ ਬਾਦਲ ਦੇ। ਤਾਂ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਕੀਤੀਆਂ ਜਾ ਸਕਦੀਆਂ ਨੇ, ਪਰ ਇੱਕ ਗੱਲ ਤੈਅ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਹੁਣ ਜਥੇਦਾਰ ਨਹੀਂ ਰਹਿਣਗੇ, ਬਸ ਪੰਜ ਸੱਤ ਦਿਨਾਂ ਦੀ ਗੱਲ ਹੈ, ਇਸ ਤਰ੍ਹਾਂ ਹੀ ਜਾਣਗੇ। ਪੜਤਾਲ ਦੀ ਰਿਪੋਰਟ ਆਵੇ ਨਾ ਆਵੇ, ਇਹ ਗੱਲ ਤੁਹਾਡੇ ਸਾਹਮਣੇ ਹੈ। ਅੱਜ ਨਹੀਂ ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।